ਮਸ਼ਹੂਰ ਐਕਟਰੈਸ ਦੇ ਪਤੀ ਬਣਨ ਵਾਲੇ ਸੀ Diljit Dosanjh, ਦੋ ਸਾਲ ਤੱਕ ਕੀਤਾ ਸੀ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਸਟਾਰ ਤੇ ਗਲੋਬਲ ਆਈਕਨ ਬਣ ਚੁੱਕੇ Diljit Dosanjh ਦੇ ਬਾਰੇ, ਜੋ ਕਿ ਇੰਨੀ ਦਿਨੀ ਕਨਸਰਟ ਕਰ ਰਿਹਾ ਤੇ ਖੂਬ ਸੁਰਖੀਆਂ ਬਟੋਰ ਰਿਹਾ। ਉਹਨਾਂ ਦੇ ਕਨਸਰਟ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ ਤੇ ਬੀਤੇ ਦਿਨੀ ਹੀ ਉਹਨਾਂ ਦੀ ਇੱਕ ਕੰਟਰੋਵਰਸੀ ਹੁੰਦੀ ਹੋਈ ਵੀ ਨਜ਼ਰ ਆ ਰਹੀ ਸੀ ਏਪੀ ਢਿੱਲੋਂ ਦੇ ਨਾਲ। ਪਰ ਫਿਲਹਾਲ ਜੇ ਗੱਲ ਕਰੀਏ Diljit Dosanjh ਦੀ ਤੇ ਕਿਹਾ ਜਾਂਦਾ ਹੈ ਕਿ ਬਾਲੀਵੁੱਡ ਐਕਟਰੈਸ ਦੇ ਨਾਲ ਉਹਨਾਂ ਦਾ ਵਿਆਹ ਹੋਣ ਵਾਲਾ ਸੀ। ਤਾਂ ਦੱਸ ਦਈਏ ਕਿ ਖਬਰਾਂ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਗਾਇਕ Diljit Dosanjh ਜੋ ਨੇ ਆਪਣਾ ਜਲਵਾ ਬਿਖੇਰ ਰਹੇ ਨੇ। ਆਪਣਾ ਟੂਰ ਖਤਮ ਕਰਦੇ ਹੀ ਉਹ ਹੁਣ Bonny Kapoor ਦੀ ਫਿਲਮ ਨੋ ਐਂਟਰੀ ਟੂ ਦੀ ਸ਼ੂਟਿੰਗ ਸ਼ੁਰੂ ਕਰਨ ਵਾਲੇ ਨੇ। ਹਾਲ ਹੀ 'ਚ Bonny Kapoor ਨੇ ਆਪਣੀ ਸੁਪਰ ਹਿੱਟ ਫਿਲਮ ਦੇ ਸੀਕੁਅਲ 'ਚ ਦਿਲਜੀਤ ਨੂੰ ਕਾਸਟ ਕਰਨ ਦੀ ਗੱਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਉਹ ਪਹਿਲਾਂ ਹੀ ਐਕਟਰ ਨਾਲ ਬਹੁਤ ਚੰਗੀ ਬੌਂਡਿੰਗ ਸ਼ੇਅਰ ਕਰਦੇ ਨੇ। ਇਸ ਤੋਂ ਪਹਿਲਾਂ ਦੋਵਾਂ ਨੇ ਇੱਕ ਫਿਲਮ ਦੇ ਵਿੱਚ ਇਕੱਠੇ ਕੰਮ ਕੀਤਾ ਹੈ। ਇੱਕ ਚੈਨਲ ਦੇ ਨਾਲ ਗੱਲ ਕਰਦੇ ਹੋਏ Bonny Kapoor ਕਹਿੰਦੇ ਹਨ ਕਿ ਮੈਨੂੰ ਦਿਲਜੀਤ ਉੱਤੇ ਮਾਣ ਹੈ। ਉਹਨਾਂ ਨੇ ਆਪਣੇ ਕਰੀਅਰ 'ਚ ਜੋ ਕੁਝ ਹਾਸਲ ਕੀਤਾ, ਉਹ ਜੋ ਵੀ ਕਰ ਰਹੇ ਹਨ, ਮੈਨੂੰ ਇਸ ਗੱਲ ਦੇ ਉੱਤੇ ਮਾਣ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਅਸੀਂ ਪਹਿਲਾਂ ਵੀ ਇਕੱਠੇ ਕੰਮ ਕਰ ਚੁੱਕੇ ਹਾਂ। ਮੈਂ ਉਹਨਾਂ ਨੂੰ ਇੱਕ ਫਿਲਮ ਲਈ ਕਾਸਟ ਕਰਨਾ ਚਾਹੁੰਦਾ ਸਾਂ ਜੋ ਮੈਂ ਛੇ ਸੱਤ ਸਾਲ ਪਹਿਲਾਂ ਪ੍ਰਿਯੰਕਾ ਦੇ ਅਮਰੀਕਾ ਸ਼ਿਫਟ ਹੋਣ ਤੋਂ ਪਹਿਲਾਂ ਪਲਾਨ ਕੀਤੀ ਸੀ। ਤਾਂ ਦੱਸ ਦਈਏ ਕਿ ਪਰ ਉਹਨਾਂ ਨੇ ਕਿਹਾ ਕਿ ਇਹ ਕਾਸਟਿੰਗ ਨਹੀਂ ਹੋ ਸਕੀ, ਪਰ ਉਹਨਾਂ ਨੇ ਕਿਹਾ ਕਿ ਫਿਲਮ ਵਿੱਚ ਮੈਂ Diljit Dosanjh ਨੂੰ ਪ੍ਰਿਯੰਕਾ ਦੇ ਆਪੋਜ਼ਿਟ ਕਾਸਟ ਕਰਨਾ ਸੀ। ਮੈਂ ਉਹਨਾਂ ਨੂੰ ਪ੍ਰਿਯੰਕਾ ਦੇ ਪਤੀ ਦੇ ਰੋਲ ਦੇ ਵਿੱਚ ਲੈਣਾ ਚਾਹੁੰਦਾ ਸੀ। ਸਾਡਾ ਰਿਸ਼ਤਾ ਇੰਨਾ ਪੁਰਾਣਾ ਹੈ, ਹੁਣ ਰੱਬ ਦੀ ਕਿਰਪਾ ਨਾਲ ਸਾਨੂੰ ਦੁਬਾਰਾ ਇਕੱਠੇ ਕੰਮ ਕਰਨ ਦਾ ਮੌਕਾ ਮਿਲਿਆ। ਹੁਣ ਦਿਲਜੀਤ ਨੂੰ ਨੋ ਐਂਟਰੀ ਦਾ ਜੋ ਆ ਹਿੱਸਾ ਬਣਾਉਣ ਮੈਂ ਜਾ ਰਿਹਾ। Bonny Kapoor ਨੇ ਪਹਿਲਾਂ ਐਲਾਨ ਕੀਤਾ ਸੀ ਕਿ ਉਹਨਾਂ ਦੀ ਸਾਲ ਦੋ ਹਜ਼ਾਰ ਪੰਜ ਦੀ super hit film No Entry ਦਾ ਸੀਕੁਅਲ ਬਣਨ ਜਾ ਰਿਹਾ। ਨੋ ਐਂਟਰੀ ਟੂ ਚ Diljit Dosanjh, ਵਰੁਣ ਧਵਨ, ਅਰਜੁਨ ਕਪੂਰ ਨਜ਼ਰ ਆਉਣਗੇ। ਫਿਲਮ ਨਿਰਮਾਤਾ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਫਿਲਮ ਵਿੱਚ ਤਿੰਨ ਹੀਰੋ ਤੇ ਦਸ ਐਕਟ੍ਰੈਸਸ ਨਜ਼ਰ ਆਉਣਗੀਆਂ, ਜਿਨ੍ਹਾਂ ਦੇ ਨਾਲ ਇਹ ਤਿੰਨ ਹੀਰੋ ਰੋਮਾਂਸ ਕਰਦੇ ਹੋਏ ਨਜ਼ਰ ਆਉਣਗੇ। ਤਾਂ ਦੱਸ ਦਈਏ ਕਿ ਜੋ ਵਿਆਹ ਦੀ ਗੱਲ Bonny Kapoor ਦੇ ਵੱਲੋਂ ਕੀਤੀ ਗਈ ਹੈ, ਉਹ ਇੱਕ ਫਿਲਮ ਦਾ ਸਟੋਰੀ ਹੋਣੀ ਸੀ ਜਿਸ ਦੇ ਵਿੱਚ Diljit Dosanjh Priyanka Chopra ਦੇ ਹਸਬੈਂਡ ਬਣਨ ਵਾਲੇ ਸੀਗੇ। ਸੋ ਇਹ ਰੀਅਲ ਲਾਈਫ 'ਚ ਨਹੀਂ ਹੋਣਾ ਸੀ, ਇਹ ਰੀਅਲ ਲਾਈਫ 'ਚ ਹੋਣਾ ਸੀ ਜਿਸ ਨੂੰ ਤੁਸੀਂ ਵੱਡੇ ਪਰਦੇ ਦੇ ਉੱਤੇ ਵੇਖਣਾ ਸੀ, ਪਰ ਜੋ ਇਕੱਠਿਆਂ ਕੰਮ ਨਹੀਂ ਕਰ ਪਾਏ। ਪਰ ਹੁਣ Bonny Kapoor ਦੀ ਫਿਲਮ ਨੋ ਐਂਟਰੀ ਟੂ ਦੇ ਵਿੱਚ Diljit Dosanjh ਇੱਕ ਵਾਰ ਫਿਰ ਵੱਡੇ ਪਰਦੇ ਤੇ ਛਾਉਣ ਵਾਲੇ ਨੇ, ਕਿਉਂਕਿ ਉਹਨਾਂ ਨੂੰ ਹੁਣ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਪਸੰਦ ਕੀਤਾ ਜਾ ਰਿਹਾ। ਬਾਈ ਤੇਈ ਸਾਲਾਂ ਦੀ ਮਿਹਨਤ ਕੀਤੀ ਹੈ ਤੇ Diljit Dosanjh ਹੁਣ ਗਲੋਬਲ ਸਟਾਰ ਬਣ ਚੁੱਕੇ ਨੇ।